ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਕਿਸਾਨ ਫੂਡ ਹੱਟ AC restaurant party hall. ਲੋ ਵੀ ਦੋਸਤੋ, ਲੋਕੇਸ਼ਨ ਹੈਗੀ ਆ ਮਹਾਰਾਣਾ ਚੌਂਕ ਮੋਰਿੰਡਾ, ਉਹ ਸਾਹਮਣੇ ਆ। ਤੇ ਸਾਹਮਣੇ ਸਾਡੇ ਸਨੂ ਦੱਤ ਭਰਾ ਦੀ ਜਿਹੜੀ ਲੌਕਟ ਦੀ ਫੈਕਟਰੀ ਵੀ ਹੈ ਤੇ ਸਾਹਮਣੇ ਸਤਸੰਗ ਘਰ ਵੀ ਹੈ ਤੇ ਰਸਤਾ ਚਲੇ ਜਾਂਦਾ ਸਿੱਧਾ ਲੁਧਿਆਣੇ ਨੂੰ। ਤੇ ਆਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸਾਨ ਫੂਡ ਹੱਟ, ਤੇ ਕੀ ਰੇਟ ਕੀ ਕੁਆਲਿਟੀ ਉਹਦੇ ਬਾਰੇ ਵੀ ਗੱਲ ਕਰਾਂਗੇ, ਪਰ ਸਿਟਿੰਗ ਦੇਖਣ ਯੋਗ ਆ, ਉਹ ਤੁਸੀਂ ਦੇਖਿਓ। ਐਦਾਂ ਦੀ ਸਿਟਿੰਗ ਮੈਨੂੰ ਨਹੀਂ ਲੱਗਦਾ ਮੋਰਿੰਡੇ ਦੇ ਵਿੱਚ ਹੈਗੀ ਹੈ ਕਿਤੇ। ਲਓ ਵੀ ਦੋਸਤੋ, ਅੰਦਰ ਐਂਟਰੀ ਕਰਨ ਲੱਗੇ ਆਪਾਂ। ਤੁਸੀਂ ਦੇਖਿਓ ਵੀ ਬਾਹਲਾ ਹੀ ਰੁਪਈਆ ਲਾਤਾ ਜੇ ਗੱਲ ਕਰੀਏ। ਆਹ ਦੇਖੋ ਮਹਾਰਾਜੇ ਵਾਲੀਆਂ ਕੁਰਸੀਆਂ ਉਰੇ ਪਈਆਂ ਤੇ ਥੱਲੇ ਬਹੁਤ ਵਧੀਆ ਜਿਹੜੀ ਟਾਇਲ ਲੱਗੀ ਹੋਈ ਆ। ਤੇ ਆਹ ਦੇਖੋ, ਜੇ ਗੱਲ ਕਰਦੀ ਆਪਾਂ ਨਾ ਇੰਡੀਅਨ ਰੇਲਵੇ ਜੇ ਹੁੰਦੇ ਨਾ ਡੱਬੇ ਬਣੇ ਹੋਏ, ਜਿਹੜੇ ਵਧੀਆ ਜਿਹੜੀ ਮਹਿੰਗੀ ਟ੍ਰੇਨ ਦੇ ਵਿੱਚ ਆਪਾਂ ਬੈਠਦੇ ਆ, ਉਸ ਤਰ੍ਹਾਂ ਦੇ ਜਿਹੜੇ ਕੈਬਨ ਬਣੇ ਹੋਏ ਆ ਸੈਪਰੇਟ, ਤੁਸੀਂ ਇੱਥੇ ਬੈਠ ਸਕਦੇ ਹੋ। ਸਿਟਿੰਗ ਦੇਖੋ ਤੁਸੀਂ, ਸਿਟਿੰਗ ਬਹੁਤ ਵਧੀਆ ਲੱਗੀ ਉਰੇ। ਤੇ ਇੱਧਰ ਦੇਖੋ, ਆਹ ਦੇਖੋ ਭਾਈ, ਏਸੀ ਲੱਗੇ ਹੋਏ ਆ, ਕੈਬਨ ਬਣੇ ਹੋਏ ਸਿਟਿੰਗ ਦੇ ਲਈ। ਤੁਸੀਂ ਆਓ, ਬੈਠ ਕੇ ਖਾਓ, ਫਾਸਟ ਫੂਡ ਇੰਜੋਏ ਕਰੋ ਤੇ ਆਨੰਦ ਮਾਣੋ। ਤੇ ਗੱਲ ਵੀ ਕਰਦੇ ਆ ਤੇ ਤੁਸੀਂ ਪਰਿਵਾਰ ਸਮੇਤ ਆਓ। ਤੇ ਆਹ ਦੇਖੋ ਪੁਰਾਣੇ ਪੰਜਾਬ ਦਾ ਨਕਸ਼ਾ ਜਿਹੜਾ ਇੱਥੇ ਪ੍ਰਿੰਟ ਕਰਾ ਕੇ ਦੀਵਾਰਾਂ ਦੇ ਉੱਤੇ ਲਾਇਆ ਹੋਇਆ, ਜਿਸ ਦੇ ਵਿੱਚ ਬੱਚੇ ਵੀ ਸਿੱਖ ਸਕਦੇ ਆ, ਦੇਖ ਸਕਦੇ ਆ। ਤੇ ਆਲੇ ਦੁਆਲੇ ਜਿਹੜਾ ਲਾਈਟਿੰਗ ਦਾ ਪ੍ਰਬੰਧ ਵੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ। ਤੇ ਆਹ ਸਾਹਮਣੇ ਜਿਸ ਹਿਸਾਬ ਦਾ ਨਾਮ ਉਸ ਹਿਸਾਬ ਦੀਆਂ ਜਿਹੜੀਆਂ ਫੋਟੋਆਂ ਦੀ ਗੈਲਰੀ ਵੀ ਇੱਥੇ ਲਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਪੈਂਦੇ ਆ ਭੰਗੜੇ, ਪੰਜਾਬੀਆਂ ਦੀ ਸ਼ਾਨ ਭੰਗੜਾ, ਇਹਦਾ ਵੀ ਜਿਹੜਾ ਪੋਸਟਰ ਬਹੁਤ ਵਧੀਆ ਇੱਥੇ ਲਾਇਆ ਹੋਇਆ। ਤੇ ਗੈਲਰੀ ਤੁਸੀਂ ਦੇਖੋ ਵੀ ਬਹੁਤ ਵਧੀਆ। ਜੇ ਗੱਲ ਕਰੀਏ ਪੈਸਿਆਂ ਦੀ ਵੀ ਗੱਲ ਕਰਾਂਗੇ ਵੀ ਅੰਦਰ ਅੰਦਰ ਤੇ ਕਿੰਨਾ ਖਰਚਾ ਕਰ ਦਿੱਤਾ ਹੈ ਕਿਸਾਨ ਫੂਡ ਹੱਟ। ਲਓ ਵੀ ਦੇਖੋ ਦੋਸਤੋ, ਏਸੀ ਲੱਗੇ ਹੋਏ ਆ, ਕੂਲਿੰਗ ਵਾਧੂ ਆ। ਤੁਸੀਂ ਆਣਾ ਹੈ, ਖਾਣਾ ਹੈ, ਫੈਮਿਲੀ ਨਾਲ ਆਣਾ ਤੇ ਇੰਜੋਏ ਕਰਨਾ ਤੇ ਆਪਾਂ ਗੱਲ ਵੀ ਕਰਦੇ ਹਾਂ। ਲਓ ਵੀ ਦੋਸਤੋ, ਗੱਲਬਾਤ ਕਰਦੇ ਹਾਂ ਕਿਸਾਨ ਫੂਡ ਹੱਟ ਦੇ ਓਨਰ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ। ਮੇਰੇ ਵੱਲੋਂ JRC channel ਦੇ ਸਾਰੇ ਸਮੂਹ ਬਾਈ ਦਰਸ਼ਕਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ।
ਅੱਛਾ ਵੀਰੇ, ਕੀ ਕੀ ਹੁੰਦਾ ਉਰੇ ਉਹ ਦੱਸ ਦਿਓ ਤੁਸੀਂ। ਤੁਹਾਡੀ ਲੋਕੇਸ਼ਨ ਬੜੀ ਸੋਹਣੀ ਲੱਗੀ ਆ ਮੈਨੂੰ ਪਹਿਲਾਂ ਤਾਂ।
ਬਾਈ ਸਾਡੇ ਕੋਲ ਕੰਟੀਨੈਂਟਲ ਦੀ ਸਾਰੀ ਆਈਟਮ ਹੁੰਦੀ ਹੈ। ਜਿਵੇਂ ਕੰਟੀਨੈਂਟਲ ਆਪਣੇ ਕੋਲ ਬਰਗਰ ਆ ਜੀ, ਇਹ ਆਪਣੇ ਕੋਲ ਇੰਨੀ ਸੀਟਿੰਗ ਵਧੀਆ ਬਾਵਜੂਦ ਵੀ ਅਸੀਂ 40 ਰੁਪਏ ਤੋਂ ਬਰਗਰ ਸਟਾਰਟ ਕੀਤਾ ਜੀ ਆਪਣਾ।
ਠੀਕ ਆ, 40 ਰੁਪਏ ਤੋਂ ਬਰਗਰ ਸਟਾਰਟ ਆ ਜਾਣੀ।
ਹਾਂਜੀ, ਆਪਣਾ 40 ਰੁਪਏ ਤੋਂ ਬਰਗਰ ਸਟਾਰਟ, 50 ਰੁਪਏ ਦਾ ਬਰਗਰ ਤੇ 60 ਰੁਪਏ ਬਰਗਰ, ਜਾਣੀ ਆਪਣੀ ਲੋ ਕਾਸਟ 40 ਤੋਂ ਆਪਾਂ ਸਟਾਰਟ ਕੀਤੀ ਹੈ, ਜੋ ਇੱਕ ਰੇਹੜੀ ਤੋਂ ਆਮ ਮਿਲਦਾ।
ਠੀਕ ਆ।
ਉਸ ਤੋਂ ਬਾਅਦ ਬਾਈ ਜੀ ਆਪਣੇ ਕੋਲ ਸੈਂਡਵਿਚ ਹੋ ਗਿਆ। ਇਹ ਆਪਣੇ ਕੋਲ ਗ੍ਰਿਲ ਸੈਂਡਵਿਚ ਹੁੰਦਾ ਬੌਨ ਬ੍ਰੈਡ ਵਿੱਚ ਵਧੀਆ ਜੀ।
ਜੀ।
ਇਹ ਆਪਣੇ ਕੋਲ 60 ਰੁਪਏ ਤੋਂ ਸਟਾਰਟ ਹੈ ਜੀ ਸਾਰਾ।
ਜੀ।
60 ਰੁਪਏ ਤੋਂ ਸਟਾਰਟ ਹੈ ਜੀ। ਉਹਦੇ ਵਿੱਚ ਜਿਵੇਂ ਗਾਹਾਂ ਆਈਟਮ ਹੋ ਗਈ ਉਸ ਹਿਸਾਬ ਨਾਲ ਜੀ। ਫਿਰ ਆਪਣੇ ਕੋਲ ਪਾਸਤਾ ਆ ਜਾਂਦਾ ਜੀ, ਫਰਾਈਜ਼ ਆ ਜਾਂਦੇ ਆ ਜੀ, ਰੈਪ ਆ ਜਾਂਦੇ ਆ ਤੇ ਗਾਰਲਿਕ ਬ੍ਰੈਡ ਆ ਜਾਂਦੀ ਜੀ। ਉਸ ਤੋਂ ਬਾਅਦ ਆਪਣੇ ਕੋਲ ਜੀ ਆਈਸਕ੍ਰੀਮ ਆ ਜਾਂਦੀ ਆ ਤੇ ਜਿਹੜਾ
ਜਾਣੀ ਇਹਨਾਂ ਫਾਸਟ ਫੂਡ ਦੇ ਬਫੇ ਵੀ ਆ ਕੋਈ ਛੋਟੇ ਛੋਟੇ ਬਫੇ ਬਣਾਏ ਹੋਏ ਆ, ਉਹ ਵੀ ਦੱਸ ਦਿਓ ਥੋੜੇ ਬਹੁਤੇ।
ਹਾਂਜੀ ਭਾਜੀ, ਇਹਦੇ ਵਿੱਚ ਅਸੀਂ ਛੋਟੇ ਇੱਕ ਯਾਨੀ ਕਿ ਰੱਖੇ ਹੋਏ ਆ ਵੀ ਜਿਵੇਂ ਆ 135 ਰੁਪਏ ਵਿੱਚ ਤੁਸੀਂ ਦੇਖ ਸਕਦੇ ਆ, ਆਲੂ ਟਿੱਕੀ ਬਰਗਰ, ਫਰਾਈਜ਼ ਪਲੱਸ ਕੋਕ ਜੀ।
ਠੀਕ ਆ।
ਤੇ ਉਸ ਤੋਂ ਬਾਅਦ ਗ੍ਰਿਲ ਸੈਂਡਵਿਚ ਪਲੱਸ ਸ਼ੇਕ, ਕੋਈ ਵੀ ਸ਼ੇਕ ਲੈ ਲਓ। ਨਾਰਮਲ ਸ਼ੇਕ ਆਪਣਾ 80 ਰੁਪਏ ਦਾ ਸ਼ੇਕ ਹੈ ਜੀ ਵੈਸੇ।
ਠੀਕ।
ਤੇ ਆਪਾਂ ਇਹਦੇ ਵਿੱਚ 135 ਚ ਦਿੰਦੇ ਆ ਜੀ।
ਤੇ ਆਪਣਾ ਪੀਜ਼ਾ?
ਤੇ ਪੀਜ਼ਾ ਭਾਜੀ ਆਪਣੇ ਕੋਲੋਂ 50 ਰੁਪਏ ਤੋਂ ਸਟਾਰਟ ਹੈ ਜੀ।
ਕਿੰਨੇ ਤੋਂ ਸਟਾਰਟ ਆ ਘੱਟੋ ਘੱਟ?
ਜੋ ਇੱਕ ਆਮ ਜਿਵੇਂ ਆਪਾਂ ਕਹਿੰਦੇ ਨਾ ਵੀ ਇੱਕ ਰੇਹੜੀ ਵਾਲੀ ਕੋਸਟ ਤੋਂ 50 ਰੁਪਏ ਤੋਂ ਪੀਜ਼ਾ ਸਟਾਰਟ ਆ, 50, 60, 70, ਡਬਲ ਟੌਪਿੰਗ ਵਿੱਚ 80।
ਸਾਈਜ਼ ਕੀ ਹੈ ਇਹਦਾ?
ਇਹਦਾ ਭਾਜੀ ਜਿਹੜਾ ਆਪਣੇ ਸਿੰਗਲ ਟੌਪਿੰਗ, ਹਾਂਜੀ, ਇਹਦਾ ਰੈਗੂਲਰ ਹੈ ਜੀ।
ਮੀਡੀਅਮ? ਠੀਕ ਆ।
ਤੇ ਰੈਗੂਲਰ ਵਿੱਚ ਆਉਂਦੇ ਨੇ ਉਹ ਤੋਂ ਬਾਅਦ 'ਚ ਬਾਕੀ ਆ ਮੀਡੀਅਮ ਵਿੱਚ ਆਉਂਦੇ ਨੇ, 100 ਰੁਪਏ ਤੋਂ ਸਟਾਰਟ ਹੈ ਜੀ।
ਠੀਕ ਹੈ ਜੀ।
ਰੈਗੂਲਰ ਹੋ ਗਿਆ, 170 ਮੀਡੀਅਮ ਹੋ ਗਈ, ਜਿਵੇਂ ਜਿਵੇਂ ਉਹ ਆਪਣੇ ਹੈਗੀ ਹੈ ਜੀ।
ਚਲੋ।
ਪਲੱਸ ਆਪਣੇ ਕੋਲ ਸ਼ੇਕ ਆ ਜੀ, ਮੋਜੀਟੋ ਵਗੈਰਾ ਆ।
ਠੀਕ ਆ ਜੀ। ਵੀਰੇ, ਇੱਕ ਗੱਲ ਪੁੱਛਣੀ ਤੁਹਾਡੇ ਕੋਲੋਂ ਵੀ ਇਹਦੇ ਪਰ ਕਿੰਨਾ ਰੁਪਇਆ ਤੁਸੀਂ ਲਾਤਾ ਯਾਰ? ਜੇ ਗੱਲ ਕਰੀਏ ਉਰੇ ਸਿਟਿੰਗ ਬੜੀ ਲਾਜਵਾਬ ਹੈ, ਦੇਖਣ ਯੋਗ ਆ ਹਨਾ, ਵੀ ਗੈਲਰੀ ਵੀ ਤੁਸੀਂ ਜਿਹੜੀ ਬੜੀ ਸੋਹਣੀ ਇੱਥੇ ਲਗਾਈ ਹੋਈ ਆ, ਪੂਰਾ ਕਿਸਾਨ ਫੂਡ ਹੱਟ ਨੂੰ ਤੁਸੀਂ ਕਿਸਾਨੀ ਦੇ ਵਾਂਗ ਸਜਾਇਆ ਹੋਇਆ ਹੈ। ਤੇ ਕਿੰਨਾ ਕੁ ਖਰਚਾ ਅੰਦਰ ਆ ਗਿਆ ਸੀ ਇਹਦੇ?
ਇਹਦੇ ਭਾਜੀ ਅੰਦਰ ਸੀਟਿੰਗ ਪਰ ਨਾ ਜਿਹੜਾ ਤੁਸੀਂ ਆ ਦੇਖ ਰਹੇ ਆ, ਇਹ ਪਲਾਟ ਤੋਂ, ਸ਼ੋਰੂਮ ਤੋਂ ਅਲੱਗ 18 ਤੋਂ 20 ਲੱਖ ਰੁਪਏ ਆਪਣਾ ਸੀਟਿੰਗ ਦਾ ਖਰਚਾ ਆ ਗਿਆ ਜੀ।
ਸਿਰਫ ਅੰਦਰ ਅੰਦਰ ਦਾ?
ਅੰਦਰ ਅੰਦਰ ਦਾ, ਜੋ ਇਹ ਇੰਟੀਰੀਅਰ ਆ ਜਾਂ ਆਪਣਾ ਕਿਚਨ ਆ।
ਅੱਛਾ।
ਉਹਦੇ ਵਿੱਚ ਅਸੀਂ ਆਹ ਦੇਖੋ, ਅਸੀਂ ਜੋ ਕਿਸਾਨ ਨਾਮ ਰੱਖਿਆ ਨਾ, ਤੁਸੀਂ ਦੇਖ ਸਕਦੇ ਆ, ਸਾਰੇ ਕਿਸਾਨੀ ਆਧਾਰਿਤ ਫੋਟੋਆਂ ਜੀ।
ਬਿਲਕੁਲ।
ਤੇ ਇਹ ਆਪਣਾ ਜੋ ਆਪਣਾ ਕਲਚਰ, ਜੋ ਆਪਣਾ ਵਿਰਸਾ ਹੈਗਾ ਚੱਲਦਾ ਜੀ, ਉਹ ਆਧਾਰਿਤ ਆ। ਇਹ ਆਪਣਾ ਪੁਰਾਣਾ ਪੰਜਾਬ ਜੀ, ਜੋ ਆਪਣੇ ਪੰਜਾਬ, ਮਤਲਬ ਸਾਡਾ ਇਹ ਸੀ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਗਾਂਹ ਸੇਧ ਦਈਏ ਵੀ ਜੇ ਕੋਈ ਉਰੇ ਆਉਂਦਾ ਆ ਤੇ ਇੱਥੇ ਆਪਾਂ ਕੋਈ ਪਾਰਟੀ ਕਰਨੀ ਹੈ ਜੀ, ਕੇਕ ਆਪਣੇ ਬਰਥਡੇ ਪਾਰਟੀ ਕਰਨੀ ਹੈ ਜੀ, ਆਪਾਂ ਕੇਕ ਵਗੈਰਾ ਸਭ ਕੁਝ ਅਰੇਂਜ ਕਰਾ ਦਿੰਦੇ ਹਾਂ।
ਯਾਨੀ ਉਹਦੇ ਲਈ ਵੀ ਡਿਸਕਾਊਂਟ ਹੈਗਾ?
ਹਾਂਜੀ, ਡਿਸਕਾਊਂਟ ਜੀ, ਜੇ ਕੋਈ ਪਾਰਟੀ ਆਉਂਦੀ ਜੀ, ਅਸੀਂ ਮੈਕਸਿਮਮ ਮਤਲਬ 10% ਡਿਸਕਾਊਂਟ ਤੇ ਜੀ ਦਿੰਦੇ ਹੀ ਦਿੰਦੇ ਆ।
ਠੀਕ ਹੈ ਜੀ। ਤੇ ਵੀਰੇ ਦੱਸਿਓ ਵੀ ਪੀਜ਼ੇ ਦੇ ਉੱਪਰ ਵੀ ਮੈਂ ਦੇਖਿਆ ਬਾਈ ਵਨ ਗੈਟ ਵਨ ਬਹੁਤ ਚੱਲਦਾ, ਤੁਸੀਂ ਵੀ ਦਿੱਤਾ ਹੋਇਆ ਉਰੇ?
ਹਾਂਜੀ ਭਾਜੀ, ਆਪਾਂ ਨਾ ਜੀ ਹਰ ਮੰਗਲਵਾਰ ਤੇ ਵੀਰਵਾਰ ਇੱਕ ਪੀਜ਼ੇ ਵੱਡੇ ਨਾਲ ਜੀ ਇੱਕ ਛੋਟਾ ਪੀਜ਼ਾ ਫ੍ਰੀ ਦਿੰਦੇ ਆ ਜੀ।
ਕਿੰਨੇ ਦਾ ਪੀਜ਼ਾ ਉਹ?
ਉਹ ਪੀਜ਼ਾ ਮਤਲਬ ਲਾ ਲਓ ਜੀ ਸਟਾਰਟ ਮਤਲਬ ਆਪਣੇ ਤੋਂ 240 ਰੁਪਏ ਤੋਂ ਪੀਜ਼ਾ ਸਟਾਰਟ ਹੋ ਜਾਂਦਾ।
ਸਟਾਰਟ ਕਿੰਨੇ ਤੋਂ ਆ? ਅੱਛਾ, 240 ਤੋਂ ਪੀਜ਼ਾ ਸਟਾਰਟ ਆ, ਬਾਈ ਵਨ ਗੈਟ ਵਨ ਫ੍ਰੀ ਦਾ, ਹਨਾ?
ਹਾਂਜੀ ਹਾਂਜੀ, ਉਹਦੇ ਨਾਲ ਇੱਕ ਜੀ ਜੇ ਆਪਣਾ ਲਾਰਜ ਲੈਂਦਾ ਤੇ ਉਹਦੇ ਨਾਲ ਆਪਾਂ ਇੱਕ ਰੈਗੂਲਰ ਫ੍ਰੀ ਦਿੰਦੇ ਆ ਜੀ।
ਠੀਕ ਆ ਜੀ, ਯਾਨੀ ਸਟਾਰਟ ਕਿੰਨੇ ਤੋਂ ਆ? 200?
240 ਤੋਂ ਸਟਾਰਟ ਹੈ।
ਉਹ ਤੋਂ ਅੱਗੇ?
ਉਹ ਤੋਂ ਅੱਗੇ ਮਤਲਬ ਲਾ ਲਓ ਜੀ ਆਪਣੇ ਉਹ ਤੇ ਡਿਪੈਂਡ ਹੈ ਜੀ, 310 ਦਾ ਆ ਜਾਂਦਾ।
ਠੀਕ ਆ।
240 ਦਾ, 250 ਦਾ ਆ ਗਿਆ ਜੀ, 220 ਦਾ ਵੀ ਹੈਗਾ ਆ। ਤੇ
ਚਲੋ, ਜਿਹੜਾ ਤੁਹਾਡਾ ਸਟਾਰਟਿੰਗ ਪ੍ਰਾਈਸ ਆ ਪੀਜ਼ੇ ਦੇ ਵਿੱਚ, ਉਹਦੇ ਵਿੱਚ ਕੀ ਕੀ ਤੁਸੀਂ ਪਾ ਕੇ ਦਿੰਦੇ ਹੋ?
ਉਹਦੇ ਵਿੱਚ ਭਾਜੀ ਜੋ ਪੀਜ਼ੇ ਦੇ ਹਿਸਾਬ ਨਾਲ ਆ, ਜੇ ਹੁਣ ਚੀਜ਼ ਕੋਰਨ ਆ ਜੀ, ਜਿਵੇਂ ਚੀਜ਼ ਵਿੱਚ ਹੋ ਗਿਆ, ਵਿੱਚ ਕੋਰਨ, ਪੌਪਕੌਰਨ ਇਹਨੂੰ ਕਹਿ ਦਿੰਦੇ ਜੀ, ਤੇ ਚੀਜ਼ ਟਮਾਟੋ ਆ ਜੀ, ਤਾਂ ਚੀਜ਼ ਮਸ਼ਰੂਮ ਆ ਜੀ, ਤੇ ਚੀਜ਼ ਓਨੀਅਨ ਹੈ ਜੀ। ਮਤਲਬ ਜੋ ਇੱਕ ਵਧੀਆ ਕੁਆਲਿਟੀ ਵਿੱਚ ਹੁੰਦੇ ਜੀ, ਆਪਾਂ ਉਹ ਚੀਜ਼ ਦਿੰਦੇ ਆ। ਬਾਕੀ ਜੇ ਕੋਈ ਆਪਣੇ ਕੋਲ ਇਹਦੇ ਰਿਲੇਟਡ ਕੋਈ ਪਾਰਟੀ ਕਰਦਾ ਆ, ਮਤਲਬ ਕੰਟੀਨੈਂਟਲ ਵਿੱਚ ਹੀ, ਅਸੀਂ ਸਪੈਸ਼ਲ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ ਜੀ।
ਵੀ ਮਤਲਬ ਸਾਨੂੰ ਇਹ ਵੀ ਸਾਡੇ ਤੁਹਾਡੇ ਆਪਣੇ ਸ਼ਹਿਰ ਇਲਾਕੇ ਮੋਰਿੰਡੇ ਵਿੱਚ ਜੀ ਆਪਣਾ ਆਪਾਂ ਨਿਊ ਓਪਨ ਕੀਤਾ ਜੇ ਤੇ ਆਪਣਾ ਜਿੰਨੇ ਵੀ ਇਹ ਭਾਜੀ ਆਪਣੇ ਨੂੰ ਹੋ ਗਏ ਵੈਸੇ 2-3 ਮਹੀਨੇ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਖੁੱਲੇ ਨੂੰ?
ਅੱਛਾ। ਤੇ ਫਰਵਰੀ ਤੋਂ, ਪਰ ਅਸੀਂ ਸੈਟਿੰਗ ਕਰਕੇ ਅਸੀਂ ਹੁਣ ਯਾਨੀ ਕਿ ਪ੍ਰੋਪਰ ਚਲਾਵਾਂਗੇ।
ਕੋਈ ਬਫੇ ਦਾ ਪਲਾਨ ਵੀ ਹੈ ਉਰੇ ਚਲਾਉਣ ਦਾ ਕੁਛ?
ਹਾਂ ਭਾਜੀ।
ਸੁਣਨ ਚ ਆਇਆ ਵੀ ਬਫੇ ਵੀ ਤੁਸੀਂ ਚਲਾਉਣਾ ਚਾਹੁੰਦੇ ਹੋ ਉਰੇ।
ਇਨ ਫਿਊਚਰ ਜੀ, ਅਜੇ ਕੰਟੀਨੈਂਟਲ ਤੋਂ ਸਟਾਰਟ ਕੀਤਾ, ਜਿਵੇਂ ਜਿਵੇਂ ਸੈਟਿੰਗ ਹੋਊਗੀ ਅਸੀਂ ਇਹਦੇ ਵਿੱਚ।
ਮੈਂ ਦੇਖਿਆ ਜਿਸ ਹਿਸਾਬ ਨਾਲ ਤੁਹਾਡੀ ਸੀਟਿੰਗ ਹੈ, ਇੱਥੇ ਬਫੇ ਵੀ ਚਾਹੀਦਾ।
ਹਾਂਜੀ ਭਾਜੀ, ਆਪਣੇ ਕੋਲ ਸੀਟਿੰਗ ਬਹੁਤ ਹੈ। ਸੀਟਿੰਗ ਸਾਡੇ ਕੋਲ ਉੱਪਰ ਪਾਰਟੀ ਹਾਲ ਵੀ ਹੈਗਾ ਆ, ਪਰ ਅਸੀਂ ਸੋਚਦੇ ਵੀ ਅਜੇ ਜਿਵੇਂ ਥੋੜੀ ਥੋੜੀ ਸੈਟਿੰਗ ਆ ਜੂਗੀ ਜੀ ਤੇ ਨਵਾਂ ਕੰਮ ਸਟਾਰਟ ਕੀਤਾ, ਉਸ ਹਿਸਾਬ ਨਾਲ ਆਪਾਂ ਗਾਂਹ ਵਧਾਵਾਂਗੇ ਜੀ।
ਚਲੋ ਦਰਸ਼ਕ ਵੀਰੋ, ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਤੁਸੀਂ ਸਾਰੇ ਕਿਸਾਨ ਫੂਡ ਹੱਟ ਜ਼ਰੂਰ ਸਪੋਰਟ ਕਰਿਆ ਕਰੋ। ਜਦੋਂ ਸਾਡੇ ਪੰਜਾਬੀ ਭਰਾ ਕੋਈ ਵੀ ਕੰਮ ਸ਼ੁਰੂ ਕਰਦੇ ਆ, ਆਪਾਂ ਪ੍ਰਵਾਸੀਆਂ ਦੀ ਵੀ ਪੂਰੀ ਮਦਦ ਕਰਦੇ ਆ, ਚਲੋ ਕਰਨੀ ਚਾਹੀਦੀ ਹੈ ਜਿਹੜੇ ਵੀ ਕੰਮ ਕਰਦੇ ਆ, ਪਰ ਜਦੋਂ ਕੋਈ ਸਾਡਾ ਪੰਜਾਬੀ ਭਰਾ ਕੋਈ ਵੀ ਕੰਮ ਸ਼ੁਰੂ ਕਰਦਾ ਹੈ, ਇਸ ਹਿਸਾਬ ਨਾਲ ਪੈਸਾ ਲਾਏਗਾ, ਤੁਸੀਂ ਦੇਖ ਸਕਦੇ ਹੋ, ਹਨਾ। ਤੇ ਬੈਠਣ ਦੇ ਲਈ ਜੇ ਗੱਲ ਕਰੀਏ, ਉਰੇ ਬੈਠਣ ਦਾ ਕੋਈ ਰੈਂਟ ਨਹੀਂ, ਕੋਈ ਕਿਰਾਇਆ ਨਹੀਂ ਹੈਗਾ। ਜੋ ਤੁਹਾਨੂੰ ਰੇਟ ਦਿੱਤੇ ਗਏ ਆ, ਦੱਸੇ ਗਏ ਆ, ਜੇ ਤੁਸੀਂ ਪਾਰਟੀ ਵੀ ਕਰਦੇ ਆ ਤਾਂ ਉਹਨਾਂ ਦੇ ਵਿੱਚ ਵੀ ਕਹਿੰਦੇ ਡਿਸਕਾਊਂਟ ਅਸੀਂ ਕਰ ਲਾਂਗੇ। ਤੇ ਕਿਸਾਨ ਫੂਡ ਹੱਟ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ। ਸਾਹਮਣੇ ਜੇ ਗੱਲ ਕਰੀਏ, ਸਾਹਮਣੇ ਕਿਸਾਨ ਫੂਡ ਹੱਟ ਇੱਕ ਏਸੀ ਉਹ ਹੈ ਤੇ ਪੂਰਾ ਏਸੀ ਹਾਲ ਹੈ। ਤੇ ਆਓ ਤੁਸੀਂ ਫੈਮਿਲੀ ਨਾਲ ਆਓ, ਦੇਖਣ ਆਓ, ਫਾਸਟ ਫੂਡ ਖਾਓ, ਇੰਜੋਏ ਕਰੋ।
ਆਪਣੇ ਕੋਲ ਵਧੀਆ ਸੈਟਿੰਗ ਹੈਗੀ ਜ਼ਿਆਦਾਤਰ।
ਵਧੀਆ ਕੂਲਿੰਗ ਆ, ਤੇ ਬਾਹਰ ਬੈਠਣ ਵਾਸਤੇ ਵੀ ਮੈਂ ਕਹਿੰਦਾ ਉਰੇ
ਜਿਵੇਂ ਗਾਂਹ ਮੌਸਮ ਚੇਂਜ ਹੋਊਗਾ ਜੀ, ਆਪਣੇ ਕੋਲ ਟੇਬਲ ਕੁਰਸੀਆਂ ਸਾਰਾ ਕੁਝ ਹੈਗਾ, ਬਾਹਰ ਸੈਟਿੰਗ ਵਧੀਆ ਪ੍ਰੋਪਰ ਸੈਟਿੰਗ ਹੈ ਜੀ।
ਚਲੋ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਰੂਰ ਸਾਡੇ ਵੀਰਾਂ ਨੂੰ ਸਪੋਰਟ ਕਰਿਓ। ਕਿਸਾਨ ਫੂਡ ਹੱਟ ਮੋਰਿੰਡੇ ਦੇ ਵਿੱਚ ਜਿਹੜਾ ਖੁੱਲ ਚੁੱਕੀ ਆ।
ਆਪਾਂ ਜੀ ਇਹਦੀ ਆਨਲਾਈਨ ਡਿਲੀਵਰੀ ਵੀ ਕਰਦੇ ਹਾਂ। ਕੋਈ ਵੀ ਆਰਡਰ ਆਪਣੇ ਕੋਲ 250-300 ਤੋਂ ਉੱਪਰ ਆਉਂਦਾ ਪੀਜ਼ੇ ਦਾ ਜੀ, ਅਸੀਂ ਹੋਮ ਡਿਲੀਵਰੀ ਕਰਦੇ ਹਾਂ ਜੀ 3, 4, 5 ਕਿਲੋਮੀਟਰ ਤੱਕ।
ਤੇ ਕੀ ਚਾਰਜ ਕਰਦੇ ਉਹਦਾ?
ਉਹਦਾ ਕੋਈ ਚਾਰਜ ਨਹੀਂ ਹੈਗਾ ਜੀ।
ਚਾਰਜ ਕੋਈ ਨਹੀਂ। ਕਿੰਨੇ ਤੋਂ ਸਟਾਰਟ ਆ ਹੋਮ ਡਿਲੀਵਰੀ, ਕਿੰਨੇ ਕੁ ਰੁਪਏ ਦਾ?
250-300 ਤੋਂ ਉੱਪਰ ਹੋ ਜਾਂਦਾ ਜੀ।
ਅੱਛਾ।
ਤੇ ਅਸੀਂ ਫ੍ਰੀ ਹੋਮ ਡਿਲੀਵਰੀ ਕਰ ਦਿੰਦੇ ਹਾਂ। ਕੋਈ ਪੈਕਿੰਗ ਚਾਰਜ ਨਹੀਂ ਲਾਉਂਦੇ ਜੀ।
ਅੱਛਾ।
ਕੋਈ ਅਸੀਂ ਉਹ ਡਿਲੀਵਰੀ ਚਾਰਜ ਨਹੀਂ ਲਾਉਂਦੇ ਜੀ।
ਚਲੋ ਇਹ ਵੀ ਬਹੁਤ ਵਧੀਆ ਜੀ।
ਹਾਂਜੀ, ਹਾਂਜੀ।
ਤੇ ਇਹਨਾਂ ਦਾ ਨੰਬਰ ਆਪਾਂ ਲਿੰਕ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਤੇ ਸਾਰੇ ਜਰੂਰ ਸੰਪਰਕ ਕਰਿਓ ਤੇ ਫੈਮਿਲੀ ਦੇ ਨਾਲ ਸਾਰੇ ਜਰੂਰ ਵਿਜ਼ਿਟ ਕਰਿਓ।
ਇੱਕ ਵਾਰ ਜ਼ਰੂਰ ਸਾਰੇ ਸਾਡੀ ਮਦਦ ਕਰੋ ਤੇ ਇੱਕ ਵਾਰ ਸਾਰੇ ਜ਼ਰੂਰ ਵਿਜ਼ਿਟ ਕਰਕੇ ਦੇਖੋ, ਆ ਕੇ ਦੇਖੋ, ਤੁਹਾਨੂੰ ਵਧੀਆ ਲੱਗੂਗਾ ਜੀ। ਤੇ ਤੁਸੀਂ ਵਾਰ-ਵਾਰ ਆਉਂਗੇ, ਪਾਰਟੀ ਆਪਾਂ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਚਲੋ ਬਹੁਤ ਬਹੁਤ ਧੰਨਵਾਦ। ਮੈਂ ਅਪੀਲ ਕਰਦਾ ਵੀ ਸਾਰੇ ਜਰੂਰ ਆਇਓ। ਤੇ ਸਾਹਮਣੇ ਰਾਧਾ ਸੁਆਮੀ ਸਤਸੰਗ ਘਰ ਹੈ ਤੇ ਸਾਹਮਣੇ ਸਨੂ ਦੱਤ ਸਾਡੇ ਭਰਾ ਦੀ ਫੈਕਟਰੀ ਹੈ ਮੋਰਿੰਡੇ ਦੇ ਵਿੱਚ। ਮਹਾਰਾਣਾ ਪ੍ਰਤਾਪ ਚੌਂਕ ਹੈ ਇਸ ਸਾਈਡ ਤੇ, ਤੇ ਸਾਹਮਣੇ ਜਾਂਦੀ ਹੈ ਜੇ ਗੱਲ ਕਰੀਏ ਲੁਧਿਆਣੇ ਨੂੰ ਰੋਡ, ਮੇਨ ਹਾਈਵੇ, ਲੱਕੀ ਢਾਬਾ ਵੀ ਅੱਗੇ ਆ ਜਾਂਦਾ ਇਸੇ ਰੋਡ ਦੇ ਉੱਪਰ। ਪਰ ਫਾਸਟ ਫੂਡ ਦੇ ਲਈ ਬੈਸਟ ਸਿਟਿੰਗ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਤੇ ਸਾਰੇ ਜਰੂਰ ਆਇਓ ਤੇ ਸਪੋਰਟ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ।